ਜੀਵਨ ਸਾਥਣ ਮੂਹਰੇ ਹੋ ਜਾਂਦੀਆਂ ਨੇ ਬ੍ਰੇਕਾਂ ਫੇਲ, ਤਾਂ ਇਹਨਾਂ ਚਾਰ ਚੀਜ਼ਾਂ ਦਾ ਬਣਾ ਲਓ ਮੇਲ, ਰਾਤੋਂ ਰਾਤ ਬਦਲ ਜਾਏਗਾ ਖੇਲ। ਬ੍ਰੇਕਾਂ ਅਕਸਰ ਫੇਲ ਹੋ ਜਾਂਦੀਆਂ ਨੇ, ਘਬਰਾਹਟ ਹੋ ਜਾਂਦੀ ਹੈ, ਅਸੀਂ ਸਮਝ ਲਿਓ ਡਰ ਦਾ ਮਾਹੌਲ ਹੋ ਜਾਂਦਾ ਹੈ। ਹੋਰ ਤੇ ਹੋਰ ਜੀਵਨ ਸਾਥਣ ਦਾ ਜਦੋਂ ਅਸੀਂ ਤਸੱਵਰ ਕਰਦੇ ਹਾਂ, ਇਮੇਜਿਨੇਸ਼ਨ ਕਰਦੇ ਹਾਂ, ਤਾਂ ਉਦੋਂ ਕੰਬਣੀ ਸ਼ੁਰੂ ਹੋ ਜਾਂਦੀ ਹੈ।
ਜਿਹੜੀ ਤੁਹਾਡੀ ਗ੍ਰਸਤੀ ਵਾਲੀ ਜਿਹੜੀ ਗੱਡੀ ਹੈ, ਉਹਨੂੰ ਫਿਰ ਔਨ the track line ਤੇ ਲੈ ਕੇ ਆਉਣ ਵਾਲੀਆਂ ਜਿਹੜੀਆਂ ਬ੍ਰੇਕਾਂ ਨੇ, ਉਹ ਤੁਹਾਨੂੰ ਡਿਸਕ ਬ੍ਰੇਕਾਂ ਲਾ ਕੇ ਦੇਵਾਂਗੇ ਅੱਜ। ਸਰੀਰ ਦੇ ਅੰਦਰ ਆਈ ਕਮਜ਼ੋਰੀ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਸਰੀਰ ਦੇ ਅੰਦਰ ਕਿਸੇ ਵੀ ਤਰ੍ਹਾਂ ਨਾਲ ਜੇ ਤੁਹਾਡੇ ਕਮਜ਼ੋਰੀ ਆ ਗਈ ਹੈ, ਉਹ ਮੈਂਟਲ ਸਟ੍ਰੈਸ ਕਰਕੇ ਵੀ ਹੋ ਸਕਦੀ ਹੈ, ਕੰਮ ਦੇ ਪ੍ਰੈਸ਼ਰ ਕਰਕੇ ਵੀ ਹੋ ਸਕਦੀ ਹੈ, ਵਰਕ ਲੋਡ ਕਰਕੇ ਵੀ ਹੋ ਸਕਦੀ ਹੈ। ਇਹਨੂੰ ਬਿਲਕੁਲ ਘਰ 'ਚ ਬੈਠਿਆਂ ਠੀਕ ਕਰ ਸਕਦੇ ਹਾਂ, ਬਿਨਾਂ ਇੱਕ ਟਕਾ ਕਿਸੇ ਡਾਕਟਰ, ਹਕੀਮ, vaid ਨੂੰ ਦਿੱਤਿਆਂ ਹੋਇਆ।
ਤੇ ਬੜੀ ਸ਼ਰਮਿੰਦਗੀ ਹੈ, ਬੜੀ ਨਿਰਾਸ਼ਤਾ ਹੈ, ਅਸੀਂ ਕਹਿ ਲਈਏ ਵੀ ਬੜਾ ਭੈ ਦਾ ਮਾਹੌਲ ਹੈਗਾ, ਪਰਿਵਾਰ ਦੇ ਪਰਿਵਾਰ ਹੈਗੇ ਨੇ, ਕਈ ਵਾਰ ਟੁੱਟਣ ਤੇ ਵੀ ਪਹੁੰਚ ਜਾਂਦਾ ਕਿਨਾਰੇ ਤੇ।
10 ਦਿਨਾਂ ਦੇ ਵਿੱਚ ਤੁਹਾਡੀ ਤਾਕਤ ਜਿਹੜੀ ਕਿ ਪਲੱਸ 40 ਤੇ ਹੋਣ ਤੋਂ ਬਾਅਦ ਜਾਂਦੀ ਲੱਗਦੀ ਹੈ, ਉਹ ਆਂਦੀ ਲੱਗੇਗੀ। ਤੁਸੀਂ ਇਹ ਨੁਸਖਾ ਫਾਰਮੂਲਾ ਜ਼ਿਆਦਾ ਨਹੀਂ, ਸਿਰਫ 10 ਦਿਨ ਵਰਤ ਕੇ ਦੇਖੋ। ਜੇ 10 ਦਿਨਾਂ ਦੇ ਵਿੱਚ ਤੁਸੀਂ ਕਹੋ ਵੀ ਮੇਰੀ ਜ਼ਿੰਦਗੀ ਬਦਲ ਗਈ, ਤੇ ਫਿਰ ਮੈਨੂੰ ਕਿਹੋ ਆ ਕੇ ਵੀ ਵਾਕਈ ਤੁਹਾਡਾ ਜਿਹੜਾ ਫਾਰਮੂਲਾ ਹੈ ਬ੍ਰੇਕਾਂ ਫੇਲ ਵਾਲਾ, ਇਹ ਕਾਮਯਾਬ ਹੈ। ਤਰ੍ਹਾਂ ਦਰੜ ਕੇ ਉਹਨੂੰ ਅਲੱਗ ਪਲੇਟ 'ਚ ਪਾ ਲੈਣਾ। ਉਹ ਤੋਂ ਬਾਅਦ ਅਸੀਂ ਜਿਹੜੀ ਲਾਚੀ ਹੈ, ਲਾਚੀ ਲੈ ਲੈਣੀ ਹੈ, ਤਕਰੀਬਨ 4-5 ਲਾਚੀਆਂ ਚੜ੍ਹਦੀਆਂ ਨੇ ਇੰਨੇ ਦੇ ਵਿੱਚ। ਬ੍ਰੇਕਾਂ ਫੇਲ ਤੋਂ ਜਿਹੜਾ ਕੈਪਸੂਲ ਬਣਾਇਆ ਆਪਾਂ, ਸਭ ਤੋਂ ਵਧੀਆ ਇਹ ਕੈਪਸੂਲ ਹੈ, ਇਹਨੂੰ ਆਪਾਂ ਕਹਿੰਦੇ ਲਾਲੀ ਭਖਾਊ ਕੈਪਸੂਲ।
ਠੀਕ ਹੈ ਜੀ।
ਇਹ ਚਿਹਰੇ ਤੇ ਲਾਲੀ ਵੀ ਲਿਆਊਗਾ ਤੇ ਤੁਹਾਨੂੰ ਉੱਦਾਂ ਵੀ ਜਲਵਾ ਦਿਖਾਊ ਪੂਰਾ। ਲਾਲੀ ਭਖਾਊ ਕੈਪਸੂਲ ਲਿਖ ਕੇ ਨਾਲ ਫਾਰਮੂਲਾ ਲਿਖ ਕੇ ਥੱਲੇ ਕਮੈਂਟ ਕਰੋ, ਤੁਹਾਨੂੰ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਅਸੀਂ ਪਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ। ਬਿਲਕੁਲ ਤੁਹਾਨੂੰ ਆਪਣਾ ਫਾਰਮੂਲਾ ਫ੍ਰੀ ਆਫ ਕਾਸਟ ਦੇਵਾਂਗੇ।
ਜੀਵਨ ਸਾਥਣ ਮੂਹਰੇ ਹੋ ਜਾਂਦੀਆਂ ਨੇ ਬ੍ਰੇਕਾਂ ਫੇਲ, ਤਾਂ ਇਹਨਾਂ ਚਾਰ ਚੀਜ਼ਾਂ ਦਾ ਬਣਾ ਲਓ ਮੇਲ, ਰਾਤੋਂ ਰਾਤ ਬਦਲ ਜਾਏਗਾ ਖੇਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੇ ਨਾਲ ਬ੍ਰੇਕ ਫੇਲ ਨੁਸਖਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਸਾਡੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। ਤੁਹਾਡੀ ਬੜੀ ਮਹਾਰਤ ਹੈਗੀ ਜੀ, ਬ੍ਰੇਕਾਂ ਫੇਲ ਜਦੋਂ ਹੁੰਦੀਆਂ ਨੇ ਤੇ ਡਿਸਕ ਬ੍ਰੇਕਾਂ ਕਿਵੇਂ ਲਵਾਉਣੀਆਂ ਨੇ, ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਉਂ ਜੀਵਨ ਸਾਥੀ ਮੂਹਰੇ ਜਾ ਕੇ ਜਦੋਂ ਅਸੀਂ ਜਾਂਦੇ ਹਾਂ ਤਾਂ ਬ੍ਰੇਕਾਂ ਅਕਸਰ ਫੇਲ ਹੋ ਜਾਂਦੀਆਂ ਨੇ, ਘਬਰਾਹਟ ਹੋ ਜਾਂਦੀ ਹੈ, ਅਸੀਂ ਸਮਝ ਲਿਓ ਡਰ ਦਾ ਮਾਹੌਲ ਹੋ ਜਾਂਦਾ ਹੈ। ਹੋਰ ਤੇ ਹੋਰ ਜੀਵਨ ਸਾਥਣ ਦਾ ਜਦੋਂ ਅਸੀਂ ਤਸੱਵਰ ਕਰਦੇ ਹਾਂ, ਇਮੇਜਿਨੇਸ਼ਨ ਕਰਦੇ ਹਾਂ, ਤਾਂ ਉਦੋਂ ਕੰਬਣੀ ਸ਼ੁਰੂ ਹੋ ਜਾਂਦੀ ਹੈ।
ਦੇਖੋ ਜੀ, ਇਹ ਨਾ ਸਾਰੀ ਜਿਹੜੀ ਪ੍ਰੋਬਲਮ ਆਉਂਦੀ ਹੈ, ਜਦੋਂ ਅਸੀਂ ਮੈਂਟਲੀ ਵੀਕ ਹੋ ਜਾਂਦੇ ਹਾਂ, ਦਿਮਾਗੀ ਤੌਰ 'ਤੇ ਕਮਜ਼ੋਰ ਹੋ ਜਾਂਦੇ ਹਾਂ, ਅਸੀਂ ਉਸ ਚੀਜ਼ ਨੂੰ, ਉਸ ਸਿਚੁਏਸ਼ਨ ਨੂੰ ਹੈਂਡਲ ਕਰਨ ਦੇ ਕਾਬਲ ਨਹੀਂ ਰਹਿੰਦੇ। ਸਰੀਰ ਦੇ ਅੰਦਰ ਆਈ ਕਮਜ਼ੋਰੀ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਸਰੀਰ ਦੇ ਅੰਦਰ ਕਿਸੇ ਵੀ ਤਰ੍ਹਾਂ ਨਾਲ ਜੇ ਤੁਹਾਡੇ ਕਮਜ਼ੋਰੀ ਆ ਗਈ ਹੈ, ਉਹ ਮੈਂਟਲ ਸਟ੍ਰੈਸ ਕਰਕੇ ਵੀ ਹੋ ਸਕਦੀ ਹੈ, ਕੰਮ ਦੇ ਪ੍ਰੈਸ਼ਰ ਕਰਕੇ ਵੀ ਹੋ ਸਕਦੀ ਹੈ, ਵਰਕਲੋਡ ਕਰਕੇ ਵੀ ਹੋ ਸਕਦੀ ਹੈ, ਤੁਹਾਡੀ ਖੁਰਾਕ ਅੱਗੇ ਪਿੱਛੇ ਹੋ ਜਾਂਦੀ ਉਹਦੇ ਕਰਕੇ ਵੀ ਹੋ ਸਕਦੀ ਹੈ। ਪਰ ਇਹਦੇ ਵਿੱਚ ਇੱਕ ਗੁੱਡ ਨਿਊਜ਼ ਇਹ ਵੇ, ਇੱਕ ਚੰਗੀ ਖਬਰ ਇਹ ਵੇ ਕਿ ayurveda ਦੇ ਨਾਲ ਅਸੀਂ ਇਹ ਜਿਹੜੀ ਆਈ ਕਮਜ਼ੋਰੀ ਹੈ, ਇਹਨੂੰ ਬਿਲਕੁਲ ਘਰ 'ਚ ਬੈਠੇ ਠੀਕ ਕਰ ਸਕਦੇ ਹਾਂ, ਬਿਨਾਂ ਇੱਕ ਟਕਾ ਕਿਸੇ ਡਾਕਟਰ, ਹਕੀਮ, vaid ਨੂੰ ਦਿੱਤਿਆਂ ਆ।
ਅੱਛਾ ਡਾਕਟਰ ਸਾਹਿਬ, ਪਹਿਲਾਂ ਇਹ ਦੱਸ ਦਿਓ ਵੀ ਜਿਹੜੀ ਇਹ ਬ੍ਰੇਕਾਂ ਫੇਲ ਵਾਲਾ ਮਾਮਲਾ ਹੈਗਾ, ਇਹ ਕਿਸੇ ਦੇ 10 ਸਾਲ ਤੋਂ ਹੋ ਰਹੀਆਂ ਨੇ, ਕਿਸੇ ਦੇ 5 ਸਾਲ ਤੋਂ ਬ੍ਰੇਕਾਂ ਫੇਲ ਹੋ ਰਹੀਆਂ ਨੇ, ਮਤਲਬ ਕੋਈ ਕੰਟਰੋਲ ਹੈ ਹੀ ਨਹੀਂ, ਆਊਟ ਆਫ ਕੰਟਰੋਲ ਹੈ ਸਾਰਾ ਵਿਆਹੁਤਾ ਜ਼ਿੰਦਗੀ ਵਾਲਾ ਸੀਨ ਹੈ ਜਿਹੜੀ, ਤੇ ਬੜੀ ਸ਼ਰਮਿੰਦਗੀ ਹੈ, ਬੜੀ ਨਿਰਾਸ਼ਤਾ ਹੈ, ਅਸੀਂ ਕਹਿ ਲਈਏ ਵੀ ਬੜਾ ਭੈ ਦਾ ਮਾਹੌਲ ਹੈਗਾ, ਪਰਿਵਾਰ ਦੇ ਪਰਿਵਾਰ ਹੈਗੇ ਨੇ, ਕਈ ਵਾਰ ਟੁੱਟਣ ਤੇ ਵੀ ਪਹੁੰਚ ਜਾਂਦਾ ਕਿਨਾਰੇ ਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਆ ਜਾਂਦੀ ਹੈ ਮਿਸਅੰਡਰਸਟੈਂਡਿੰਗ ਵਾਲੀ। ਬ੍ਰੇਕਾਂ ਫੇਲ ਤੋਂ ਸਾਡਾ ਭਾਵ ਅਰਥ ਇਹ ਵੀ ਸਿੱਧਾ ਸਿੱਧਾ ਵੀ ਜਦੋਂ ਤੁਸੀਂ ਆਪਣੇ ਪਾਰਟਨਰ ਮੂਹਰੇ ਅੱਖਾਂ ਨੀਵੀਆਂ ਕਰਨ ਤੇ ਮਜਬੂਰ ਹੋ ਜਾਂਦੇ ਹੋ, ਐਮਬੈਰਸ ਹੋਣ ਤੇ ਮਜਬੂਰ ਹੋ ਜਾਂਦੇ ਹੋ, ਜਦੋਂ ਤੁਹਾਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ, ਯਾਨੀ ਕਿ ਤੁਹਾਡਾ ਸਰੀਰ ਉਸ ਵੇਲੇ ਜਦੋਂ ਤੁਹਾਨੂੰ ਇੱਕ ਪ੍ਰਾਈਵੇਟ ਮੂਵਮੈਂਟ ਚਾਹੀਦੇ ਨੇ, ਉਦੋਂ ਤੁਹਾਡਾ ਸਰੀਰ ਤੁਹਾਡੇ ਨਾਲ ਸਾਥ ਨਹੀਂ ਦੇ ਰਿਹਾ, ਤੇ ਦੂਜੇ ਨੰਬਰ 'ਤੇ ਜਿਹੜਾ ਸਮਾਂ ਉਹ ਤੁਹਾਡਾ ਆਉਣ ਜਾਣ ਦਾ ਲੱਗਦਾ। ਇਹਦੇ ਤੋਂ ਭਾਵ ਅਰਥ ਹੈ ਸਾਡਾ, ਅਸੀਂ ਇਹਨੂੰ ਬ੍ਰੇਕਾਂ ਫੇਲ ਦਾ ਨਾਂ ਦਿੱਤਾ ਨੁਸਖੇ ਨੂੰ। ਜਿਹੜੀਆਂ ਉਹ ਬ੍ਰੇਕਾਂ ਫੇਲ ਹੋ ਗਈਆਂ ਤੁਹਾਡੀ ਗ੍ਰਸਤੀ ਜੀਵਨ ਵਾਲੀਆਂ, ਜਿਹੜੀ ਤੁਹਾਡੀ ਗ੍ਰਸਤੀ ਵਾਲੀ ਜਿਹੜੀ ਗੱਡੀ ਹੈ, ਉਹਨੂੰ ਫਿਰ ਔਨ the track line 'ਤੇ ਲੈ ਕੇ ਆਉਣ ਵਾਲੀਆਂ ਜਿਹੜੀਆਂ ਬ੍ਰੇਕਾਂ ਨੇ, ਉਹ ਤੁਹਾਨੂੰ ਡਿਸਕ ਬ੍ਰੇਕਾਂ ਲਾ ਕੇ ਦੇਵਾਂਗੇ ਅੱਜ।
ਡਿਸਕ ਬ੍ਰੇਕਾਂ ਮਤਲਬ?
ਮਤਲਬ ਜਦੋਂ ਤੱਕ ਤੁਸੀਂ ਨਹੀਂ ਚਾਹੋਗੇ ਉਦੋਂ ਤੱਕ ਬ੍ਰੇਕ ਨਹੀਂ ਲੱਗੇਗੀ, ਜਿੱਥੇ ਤੁਸੀਂ ਕਹੋਗੇ ਉੱਥੇ ਬ੍ਰੇਕ ਲੱਗ ਜੇਗੀ।
ਅੱਛਾ,
ਮਤਲਬ ਕਿ ਪਾਰਟਨਰ ਮੂਹਰੇ ਤੁਹਾਡੀਆਂ ਅੱਖਾਂ ਨੀਵੀਆਂ ਨਹੀਂ ਹੋਣਗੀਆਂ, ਤੁਸੀਂ ਪਾਰਟਨਰ ਮੂਹਰੇ ਮੁੱਛਾਂ ਖੜੀਆਂ ਕਰਕੇ ਜਾ ਸਕਦੇ ਹੋ।
ਕੀ ਬਾਤ ਹੈ, ਕੀ ਬਾਤ। ਅੱਛਾ, ਕਰਨਾ ਕੀ ਪਏਗਾ ਜੀ ਫਿਰ ਸਾਨੂੰ ਇਹ ਦੱਸੋ ਵੀ ਸਾਨੂੰ ਡਿਸਕ ਬ੍ਰੇਕਾਂ, ਅਗਰ ਸਾਡੇ ਬੰਦਿਆਂ ਦੇ ਡਿਸਕ ਬ੍ਰੇਕਾਂ ਲੱਗ ਜਾਣ ਤਾਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮਸ ਆਪਣੇ ਆਪ ਹੀ ਦੂਰ ਹੋ ਜਾਣ ਜੀ।
ਹਾਂਜੀ, ਦੇਖੋ, ਜਦੋਂ ਤੁਸੀਂ ਕਮਜ਼ੋਰੀ ਦੀ ਗੱਲ ਕਰਦੇ ਹੋ ਨਾ, ਤੇ ਇੱਕ ਬਾਜ਼ਾਰ ਬੜਾ ਗਰਮ ਹੈ, ਜਿਹਦੇ ਵਿੱਚ ਕਹਿੰਦੇ ਜੀ ਆਹ ਫਲਾਣੀ ਭਸਮ ਹੈ, ਇਹਦੀ ਕਸਮ ਹੈ, ਇਹਦਾ ਫਲਾਣਾ, ਇਹਨੂੰ ਇੰਨਾ ਕਰ ਲਓ। ਜਿਹੜੇ ਸਾਡੇ NRI ਵੀਰ ਨੇ, ਉਹ ਲੱਖਾਂ ਰੁਪਈਏ, ਮੈਂ ਸੁਣ ਕੇ ਬੜਾ ਦੁੱਖ ਲੱਗਦਾ, ਦਿਲੋਂ ਦੁੱਖ ਲੱਗਦਾ ਕਿ ਲੱਖਾਂ ਰੁਪਈਏ ਪਾ ਦਿੰਦੇ ਨੇ, ਕਈ ਵਾਰੀ ਦਵਾਈ ਉੱਥੇ ਪਹੁੰਚਦੀ ਨਹੀਂ।
ਜੀ ਜੀ ਜੀ, ਠੀਕ ਗੱਲ।
ਠੀਕ ਹੈ ਨਾ? ਸੋ ਇਸ ਜਿਹੜੀ ਕਮਜ਼ੋਰੀ ਦੇ ਨਾਂ ਦੇ ਉੱਤੇ ਇੱਕ ਠੱਗੀ ਹੋ ਰਹੀ ਹੈ, ਇੱਕ ਚੋਰ ਬਜ਼ਾਰੀ ਹੋ ਰਹੀ ਹੈ, ਉਹਦੇ ਖਿਲਾਫ ਆ ਮੈਂ ਬਿਲਕੁਲ। ਤੇ ਉਹਨੂੰ ਖਤਮ ਕਰਨ ਲਈ ਅੱਜ ਤੁਹਾਡੇ ਲਈ ਇਹ ਬ੍ਰੇਕਾਂ ਫੇਲ ਵਾਲਾ ਨੁਸਖਾ ਲੈ ਕੇ ਆਏ ਆ। ਬੜੀਆਂ ਆਸਾਨ ਜੜੀਆਂ ਬੂਟੀਆਂ ਨੇ, ਤੁਹਾਨੂੰ ਆਰਾਮ ਨਾਲ ਮਿਲ ਜਾਣਗੀਆਂ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੀਆਂ, ਤੁਸੀਂ ਔਨਲਾਈਨ ਵੀ ਮੰਗਾ ਸਕਦੇ ਹੋ। ਇਹਦੇ ਵਿੱਚ ਜਿਹੜਾ ਸਮਾਨ ਪੈਣਾ ਉਹ ਨੋਟ ਕਰ ਲਓ, ਕਿੱਦਾਂ ਬਣਾਉਣੀ ਹੈ ਉਹ ਵੀ ਨੋਟ ਕਰ ਲਓ। ਪਹਿਲਾਂ ਮੈਂ ਇਕੱਲੀ ਇਕੱਲੀ ਗੱਲ ਤੁਹਾਨੂੰ ਦੱਸੀ ਜਾਂਦਾ ਵਾਂ। ਸਭ ਤੋਂ ਜਿਹੜਾ ਪਹਿਲੀ ਚੀਜ਼ ਇਹਦੇ ਵਿੱਚ ਉਹ ਹੈਗੀ ਹੈ ਜੀ ਜੈਫਲ।
ਜੈਫਲ ਤੁਹਾਡੇ ਅੰਦਰ ਜਿਹੜਾ ਸਟ੍ਰੈਸ ਹੈ ਉਹਨੂੰ ਵੀ ਦੂਰ ਕਰਦਾ, ਤੁਹਾਨੂੰ ਤੁਹਾਡੀ ਨੀਂਦ ਦੀ ਕੁਆਲਿਟੀ ਵੀ ਬੈਟਰ ਕਰਦਾ, ਤੁਹਾਡੇ ਅੰਦਰ ਹਾਰਮੋਨ ਘੱਟ ਬਣ ਰਿਹਾ ਟੈਸਟੋਸਟੇਰੋਨ, ਉਹਨੂੰ ਵੀ ਇੰਕਰੀਜ਼ ਕਰਦਾ। ਦੂਜੇ ਨੰਬਰ ਤੇ ਜਿਹੜੀ ਆ ਜਾਂਦੀ ਹੈ ਚੀਜ਼, ਉਹ ਆ ਜਾਂਦੀ ਹੈ ਜੀ ਮਲੱਠੀ। ਮਲੱਠੀ ਵਿੱਚ ਇਦਾਂ ਦੇ ਗੁਣ ਪਾਏ ਜਾਂਦੇ ਨੇ ਜਿਹੜਾ ਤੁਹਾਡੇ ਅੰਦਰ ਵੀਰਜ ਦੀ ਕੁਆਲਿਟੀ ਘਟ ਗਈ ਹੈ, ਜਿਹਦੇ ਕਰਕੇ ਤੁਹਾਡੀਆਂ ਜਿਹੜੀਆਂ ਬ੍ਰੇਕਾਂ ਨੇ ਉਹ ਫੇਲ ਹੋ ਜਾਂਦੀਆਂ ਨੇ।
ਮਤਲਬ ਇਹ ਤਾਂ ਮਲੱਠੀ ਤਾਂ ਜੀ ਗਲੇ ਵਾਸਤੇ ਅਸੀਂ ਯੂਜ਼ ਕਰਦੇ ਹਾਂ।
ਹਾਂਜੀ, ਬਿਲਕੁਲ ਤੁਸੀਂ ਠੀਕ ਕਿਹਾ ਫਰੂਕੀ ਸਾਹਿਬ ਵੀ ਗਲੇ ਵਾਸਤੇ ਮਲੱਠੀ ਜਿਹੜੀ ਹੈ ਇਹ ਵਰਦਾਨ ਹੈ ayurveda ਦੇ ਵਿੱਚ, ਬਟ ਇਹਦਾ ਗਲੇ ਤੋਂ ਇਲਾਵਾ ਵੀ ਹੋਰ ਵੀ ਬੜੇ ਗੁਣ ਨੇ। ਕੋਈ ਵੀ ਜੜੀ ਬੂਟੀ ਹੈ ਉਹ ਕਦੀ ਵੀ ਇੱਕ ਗੁਣ ਲਈ ਇਸਤੇਮਾਲ ਨਹੀਂ ਕੀਤੀ ਜਾਂਦੀ, ਮਸ਼ਹੂਰ ਭਾਵੇਂ ਜਿਹੜੀ ਗੱਲ ਲਈ ਮਰਜ਼ੀ ਹੋਏ। ਹੁਣ ਅਸ਼ਵਗੰਧਾ ਪਾਊਡਰ ਹੈ, ਉਹਦੇ ਕਈ ਫਾਇਦੇ ਨੇ। ਤੇ ਜਦੋਂ ਅਸੀਂ ਉਹਨਾਂ ayurveda ਦੇ ਵਿੱਚ ਇੱਕ ਬਿਊਟੀ ਹੈ, ਇੱਕ ਖਾਸੀਅਤ ਹੈ ਕਿ ਕੋਈ ਵੀ ਚੀਜ਼ ਉਹਦਾ ਸਮੇਲ ਕੰਮ ਕਰਦਾ, ਮਿਕਸਚਰ ਕੰਮ ਕਰਦਾ, ਉਹਦੀ ਕੰਪੋਜੀਸ਼ਨ ਕੰਮ ਕਰਦੀ, ਉਹਦਾ ਕੰਬੀਨੇਸ਼ਨ ਕੰਮ ਕਰਦਾ। ਸੋ ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਮਲੱਠੀ ਹੈ ਇਹ ਤੁਹਾਡੇ ਵੀਰਜ ਦੇ ਜਿਹੜੇ ਗੁਣ ਨੇ ਉਹ ਵੀ ਵਧਾਉਂਦੀ ਹੈ, ਤੁਹਾਡੇ ਸਪਰਮ ਦੀ ਕੁਆਲਿਟੀ ਵੀ ਇਨਹੈਂਸ ਕਰਦੀ ਹੈ। ਸੋ ਇਹਦਾ ਵੀ ਇੱਕ ਬਹੁਤ ਅੱਛਾ ਰੋਲ ਹੈ। ਇਹਦੇ ਤੋਂ ਬਾਅਦ ਆ ਗਈ ਜੀ ਜਵਿੱਤਰੀ। ਜਵਿੱਤਰੀ ਤੁਹਾਡਾ ਜਿਹੜਾ ਡਾਈਜੈਸਟਿਵ ਟਰੈਕ ਹੈ, ਜਿਹਦੇ ਕਰਕੇ ਤੁਹਾਡਾ ਜਦੋਂ ਪੇਟ ਖਰਾਬ ਹੋ ਗਿਆ, ਅਪਚ ਹੋ ਗਈ, ਤੁਹਾਨੂੰ ਖਾਣਾ ਪੀਣਾ ਜਦੋਂ ਪਚਣਾ ਬੰਦ ਹੋ ਜਾਂਦਾ, ਉਹਦੇ ਨਾਲ ਵੀ ਤੁਹਾਨੂੰ ਇਹ ਜਿਹੜੀ ਕਮਜ਼ੋਰੀ ਹੈ ਪੱਕਾ ਆਉਂਦੀ ਹੈ। ਸੋ ਇਹਨੇ ਵੀ ਇੱਕ ਬਹੁਤ ਅੱਛਾ ਆਪਣਾ ਰੋਲ ਅਦਾ ਕਰਨਾ ਹੈ। ਇਹਦੇ ਨਾਲ ਤੁਹਾਡਾ ਜਿਹੜਾ ਇੱਕ ਸਟ੍ਰੈਸ ਹਾਰਮੋਨ ਹੁੰਦਾ ਫਰੂਕੀ ਸਾਹਿਬ, ਉਹ ਵੀ ਇਹਨੇ ਸਟ੍ਰੈਸ ਨੂੰ ਵੀ ਘੱਟ ਕਰਨਾ ਤੁਹਾਡੀ ਜ਼ਿੰਦਗੀ ਚੋਂ, ਕਿਉਂਕਿ ਜਦੋਂ ਤੁਹਾਡਾ ਸਟ੍ਰੈਸ ਲੈਵਲ ਘਟੇਗਾ ਉਦੋਂ ਹੀ ਤੁਹਾਡਾ ਜਿਹੜਾ ਦੂਜਾ ਗ੍ਰਸਤੀ ਵਾਲਾ ਪ੍ਰੋਗਰਾਮ ਹੈ ਉਹ ਚੱਲੇਗਾ ਜੀ। ਤੇ ਉਹਦੇ ਤੋਂ ਬਾਅਦ ਆ ਗਈ ਜੀ ਛੋਟੀ ਇਲਾਚੀ, ਜੋ ਕਿ ਨੁਸਖੇ ਦੀ ਜਾਨ ਹੈ, ਨੁਸਖੇ ਦੀ ਸ਼ਾਨ ਹੈ। ਛੋਟੀ ਇਲਾਚੀ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਹਾਡੇ ਬਲੱਡ ਫਲੋ ਨੂੰ ਵਧਾਉਂਦੀਆਂ ਨੇ। ਜਿਹੜਾ ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ ਜਾਂ ਤੁਹਾਡਾ ਸਰੀਰ ਸੁਸਤ ਪਿਆ ਰਹਿੰਦਾ, ਢਿੱਲਾ ਪਿਆ ਰਹਿੰਦਾ, ਕੋਈ ਵੀ ਕੰਮ ਕਰਨ ਦੀ ਤੁਹਾਡੇ ਅੰਦਰ ਤਾਕਤ ਨਹੀਂ ਬਚਦੀ, ਉਹ ਜਿਹੜੀ ਤਾਕਤ ਹੈ ਉਹ ਤੁਹਾਨੂੰ ਛੋਟੀ ਇਲਾਚੀ ਤੋਂ ਮਿਲਣੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਤੁਹਾਨੂੰ ਦੱਸੇ ਹੋਏ ਕੰਬੀਨੇਸ਼ਨ ਦੇ ਅਕੋਰਡਿੰਗ ਤੁਸੀਂ ਯੂਜ਼ ਕਰ ਲਓਗੇ ਤੇ ਤੁਹਾਡਾ ਨੁਸਖਾ ਫਾਰਮੂਲਾ ਬਣ ਕੇ ਤਿਆਰ ਹੋ ਜਾਏਗਾ। ਤੁਸੀਂ ਇਹ ਨੁਸਖਾ ਫਾਰਮੂਲਾ ਜ਼ਿਆਦਾ ਨਹੀਂ, ਸਿਰਫ 10 ਦਿਨ ਵਰਤ ਕੇ ਦੇਖੋ। ਜੇ 10 ਦਿਨਾਂ ਦੇ ਵਿੱਚ ਤੁਸੀਂ ਕਹੋ ਵੀ ਮੇਰੀ ਜ਼ਿੰਦਗੀ ਬਦਲ ਗਈ, ਤੇ ਫਿਰ ਮੈਨੂੰ ਕਿਉਂ ਆ ਕੇ ਵੀ ਵਾਕਈ ਤੁਹਾਡਾ ਜਿਹੜਾ ਫਾਰਮੂਲਾ ਹੈ ਬ੍ਰੇਕਾਂ ਫੇਲ ਵਾਲਾ ਇਹ ਕਾਮਯਾਬ ਹੈ। ਤੇ ਲਾਸਟ ਜਿਹੜੀ ਚੀਜ਼ ਹੈ ਉਹ ਹੈਗੀ ਹੈ ਆਪਸ਼ਨਲ, ਤੁਸੀਂ ਇਹਨੂੰ ਯੂਜ਼ ਕਰ ਵੀ ਸਕਦੇ ਹੋ, ਨਹੀਂ ਵੀ ਯੂਜ਼ ਕਰ ਸਕਦੇ, ਕਿਉਂਕਿ ਇਹਨਾਂ ਜਿਹੜੀਆਂ ਜੜੀਆਂ ਬੂਟੀਆਂ ਨੇ ਜਦੋਂ ਇਹਨਾਂ ਦਾ ਆਪਾਂ ਤਿਆਰ ਕਰਕੇ ਕੁੱਟ ਕੇ ਦਰੜ ਕੇ ਇਹਨੂੰ ਪਾਊਡਰ ਬਣਾਉਂਦੇ ਆ ਤੇ ਕਈਆਂ ਨੂੰ ਇਹਦਾ ਟੇਸਟ ਬੜਾ ਗੰਦਾ ਲੱਗਦਾ। ਉਹ ਟੇਸਟ ਨੂੰ ਇਨਹੈਂਸ ਕਰਨ ਲਈ ਅਸੀਂ ਬੈਲੈਂਸ ਕਰਨ ਵਾਸਤੇ ਜਿਹੜੀ ਇਹ ਧਾਗੇ ਵਾਲੀ ਮਿਸ਼ਰੀ ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਧਾਗੇ ਵਾਲੀ ਮਿਸ਼ਰੀ ਨੂੰ ਯੂਜ਼ ਕਰਨ ਦਾ ਵੀ ਇੱਕ ਤਰੀਕਾ ਹੈਗਾ, ਇੱਕ ਫਾਰਮੂਲਾ ਹੈਗਾ। ਪਲੱਸ ਫਰੂਕੀ ਸਾਹਿਬ, ਇਹਨੇ ਜਿਹੜੀ ਧਾਗੇ ਵਾਲੀ ਮਿਸ਼ਰੀ ਹੈ ਇਹਨਾਂ ਜੜੀਆਂ ਬੂਟੀਆਂ ਦਾ ਜਿਹੜਾ ਇਨਹੈਂਸ ਕਰ ਦੇਣਾ ਅਸਰ ਨੂੰ ਵਧਾ ਦੇਣਾ, ਦੁੱਗਣਾ ਕਰ ਦੇਣਾ। ਬਟ ਇਹ ਧਾਗੇ ਵਾਲੀ ਮਿਸ਼ਰੀ ਸਿਰਫ ਉਹਨਾਂ ਨੇ ਯੂਜ਼ ਕਰਨੀ ਹੈ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ ਉਹ ਕੱਲੀਆਂ ਜੜੀਆਂ ਬੂਟੀਆਂ ਦਾ ਸੁਮੇਲ ਯੂਜ਼ ਕਰਨ, ਉਹ ਧਾਗੇ ਵਾਲੀ ਮਿਸ਼ਰੀ ਕਿਰਪਾ ਕਰਕੇ ਨਾ ਪਾਣ।
ਠੀਕ ਹੋ ਗਿਆ ਜੀ। ਅੱਛਾ, ਹੁਣ ਡਾਕਟਰ ਸਾਹਿਬ ਫਿਰ ਇਹਨਾਂ ਦਾ ਸਾਨੂੰ ਇਹ ਦੱਸ ਦਿਓ ਵੀ ਕਰਨਾ ਕੀ ਹੈ। ਇਹਨੂੰ ਜਾਵਿਤਰੀ ਦਾ ਕੀ ਕਰਨਾ ਹੈ ਅਸੀਂ, ਮਲੱਠੀ ਦਾ ਕੀ ਕਰਨਾ ਹੈ ਅਸੀਂ, ਜੈਫਲ ਦਾ ਕੀ ਕਰਨਾ ਹੈ, ਇਲਾਇਚੀ ਦਾ ਕੀ ਕਰਨਾ ਹੈ, ਨਾਲ ਤੁਸੀਂ ਰਾਤ ਦਾ ਤੋਹਫਾ ਬੰਦਿਆਂ ਵਾਸਤੇ ਦੁੱਧ ਦਾ ਕੀ ਕਰਨਾ?
ਦੇਖੋ ਜੀ, ਇਹਨਾਂ ਦਾ ਨਾ ਆਪਾਂ ਦਰੜ ਕੇ ਤੁਹਾਡੇ ਸਾਹਮਣੇ ਲਾਈਵ ਕਰਕੇ ਇੱਕ ਬਣਾ ਲੈਂਦੇ ਹਾਂ, ਫਾਰਮੂਲਾ ਬਣਾ ਲਾਂਗੇ ਜੀ।
ਠੀਕ ਹੈ।
ਠੀਕ ਹੈ ਜੀ।
ਮਤਲਬ ਇਹਨੂੰ ਅਸੀਂ ਦਰੜ ਲੈਣਾ ਸਾਰੀਆਂ ਚੀਜ਼ਾਂ ਨੂੰ
ਇੱਕ ਇੱਕ ਕਰਕੇ ਨਾ ਸਾਰੀਆਂ ਚੀਜ਼ਾਂ ਨੂੰ।
ਠੀਕ ਹੈ।
ਦੇਖੋ, ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਲੈਣੀਆਂ ਆਪਾਂ 10-10 ਗ੍ਰਾਮ, 20-20 ਗ੍ਰਾਮ ਲੈਣੀਆਂ ਜੀ ਬਿਲਕੁਲ। ਤੇ 20-20 ਗ੍ਰਾਮ ਇਹਨਾਂ ਨੂੰ ਪਹਿਲਾਂ ਦਰੜ ਲੈਣਾ। ਦੇਖੋ, ਅਸਾਂ ਸਮਾਂ ਬਚਾਉਣ ਪਿੱਛੇ ਇਹ ਮਾੜਾ ਮਾੜਾ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਇਹਨਾਂ ਨੂੰ ਕਿੱਦਾਂ ਮਾਮ ਦਸਤਾ ਲੈ ਕੇ ਦਰੜਨਾ।
ਠੀਕ ਹੈ। ਉਹ ਮਿਕਸੀ 'ਚ ਨਹੀਂ ਕਰ ਸਕਦੇ?
ਨਹੀਂ, ਮਿਕਸੀ 'ਚ ਨਹੀਂ ਕਰਨਾ। ਜਦੋਂ ਮਿਕਸੀ 'ਚ ਕਰੋਗੇ ਨਾ, ਫਿਰ ਉਹਦੇ ਜਿਹੜੇ ਗੁਣ ਨੇ ਪੂਰੇ ਨਹੀਂ ਮਿਲਣੇ ਆਪਾਂ ਨੂੰ। ਜਿਹੜਾ ਬੈਨੀਫਿਟ ਅਸੀਂ ਲੈਣਾ ਚਾਹੁੰਦੇ ਆ, ਉਹ ਸਾਨੂੰ ਆਪਾਂ ਨੂੰ ਪੂਰਾ ਨਹੀਂ ਮਿਲੇਗਾ। ਸਭ ਤੋਂ ਪਹਿਲਾਂ ਆਪਾਂ ਜੈਫਲ ਨੂੰ ਦਰੜ ਲੈਣਾ, ਜਿੱਦਾਂ ਕਿ ਮੈਂ ਦਰੜਦਾ ਪਿਆ ਤੁਹਾਡੇ ਸਾਹਮਣੇ। ਠੀਕ ਹੈ ਜੀ। ਇਹ ਤੋਂ ਬਾਅਦ ਅਸੀਂ ਜੈਫਲ ਦੇ ਵਿੱਚ ਥੋੜਾ ਜਿਹਾ ਆਪਾਂ, ਆਹ ਦੇਖੋ ਜੀ, ਆਪਾਂ ਜੈਫਲ ਦੇ ਵਿੱਚ ਇਲਾਚੀ ਪਾਤੀ ਹੈ, ਨਾਲ ਹੀ ਕੁੱਟਦਾ ਪਿਆ ਮੈਂ ਇਹਨੂੰ। ਦੇਖੋ ਜੀ, ਇਦਾਂ ਕੁੱਟ ਲੈਣਾ ਇਹਨੂੰ। ਆਹ ਦੋਨੋਂ ਚੀਜ਼ਾਂ ਨੂੰ ਕੁੱਟ ਕੇ ਆ ਸੈਪਰੇਟ ਇੱਕ ਪਾਊਡਰ ਪਲੇਟ 'ਚ ਕੱਢ ਲੈਣਾ। ਠੀਕ ਹੈ। ਉਹਦੇ ਤੋਂ ਬਾਅਦ ਆਪਾਂ ਜਿਹੜਾ ਇਹ ਜਵਿੱਤਰੀ, ਇਹਨੂੰ ਦੋ ਪੀਸ ਲੈ ਲੈਣੇ ਨੇ, ਜਿੰਨੇ ਕੁ ਤੁਹਾਨੂੰ 20 ਗ੍ਰਾਮ ਦੇ ਵਿੱਚ ਆਉਂਦੇ ਨੇ। ਦੋ ਪੀਸ ਲੈ ਕੇ ਇਹਨਾਂ ਨੂੰ ਦਰੜ ਲਿਆ ਚੰਗੀ ਤਰ੍ਹਾਂ, ਦਰੜ ਕੇ ਉਹਨੂੰ ਅਲੱਗ ਪਲੇਟ 'ਚ ਪਾ ਲੈਣਾ। ਉਹ ਤੋਂ ਬਾਅਦ ਅਸੀਂ ਜਿਹੜੀ ਲਾਚੀ ਹੈ, ਲਾਚੀ ਲੈ ਲੈਣੀ ਹੈ, ਤਕਰੀਬਨ 4-5 ਲਾਚੀਆਂ ਚੜ੍ਹਦੀਆਂ ਨੇ ਇੰਨੇ ਦੇ ਵਿੱਚ। 4-5 ਲਾਚੀਆਂ ਲੈ ਕੇ ਦਰੜ ਲੈਣੀਆਂ। ਫਿਰ ਉਸ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਮਲੱਠੀ ਲੈਣੀ ਹੈ।
ਇਹਨੂੰ ਵੀ ਦਰੜ ਲੈਣਾ।
ਹਾਂ, ਇਹਨੂੰ ਵੀ ਦਰੜ ਲੈਣਾ। ਆਹ ਸਾਰਾ ਕੁਝ ਦਰੜ ਕੇ ਫਰੂਕੀ ਸਾਹਿਬ, ਆਹ ਦੇਖੋ ਪਲੇਟ ਦੇ ਵਿੱਚ ਤਿਆਰ ਪਿਆ ਸਾਡੇ ਕੋਲ।
ਕੀ ਬਾਤ ਹੈ, ਇਹ ਸਾਰੀਆਂ ਚੀਜ਼ਾਂ ਬਣ ਗਈਆਂ ਜੀ। ਇਹ ਹੱਥੀਂ ਕਰਨੀ ਹੈ ਇਹ?
ਬਿਲਕੁਲ ਜੀ, ਬਿਲਕੁਲ ਹੱਥੀਂ।
ਤੁਸੀਂ ਥੋੜਾ ਜਿਹਾ ਹੋਰ ਬਰੀਕ ਕਰ ਸਕਦੇ ਹੋ, ਅਸੀਂ ਸਮਾਂ ਬਚਾਉਣ ਵਾਸਤੇ ਇਹਨੂੰ ਫਟਾਫਟ ਫਟਾਫਟ ਕੁੱਟ ਕੇ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜੀ ਬਾਰੀਕੀ ਨਾਲ, ਜਿਸ ਤਰੀਕੇ ਨਾਲ ਮਲੱਠੀ ਪਾਊਡਰ ਇਹ ਪਿਆ ਹੈਗਾ, ਇਸ ਤਰੀਕੇ ਦਾ ਇਹਨੂੰ ਇੱਕ ਪਾਊਡਰ ਹੈਗਾ, ਇਹ ਬਣ ਜਾਣਾ, ਇਹਦੇ ਵਿੱਚੋਂ ਬਾਰੀਕ ਬਾਰੀਕ ਚੀਜ਼ਾਂ ਹੈਗੀਆਂ ਨੇ। ਜੀ ਡਾਕਟਰ ਸਾਹਿਬ।
ਠੀਕ ਹੈ ਜੀ। ਇਹਨਾਂ ਨੂੰ ਹੁਣ ਕੀ ਕਰਨਾ ਹੈ, ਇਹਨਾਂ ਨੂੰ ਨਾ ਸਾਰੀਆਂ ਚੀਜ਼ਾਂ ਨੂੰ ਇਕੱਠੇ ਕਰ ਲੈਣਾ ਤੇ ਇਹਦੇ ਵਿੱਚ ਲਾਸਟ ਦੇ ਵਿੱਚ ਜੇ ਮਿਕਸ ਕਰ ਲੈਣਾ ਜੀ ਆਪਾਂ ਸਾਰਿਆਂ ਨੂੰ। ਜੀ। ਆਹ ਦੇਖੋ ਜੀ, ਮਿਕਸ ਕਰ ਰਹੇ ਹਾਂ ਆਪਾਂ।
ਜੀ, ਸਾਰੀ ਚੀਜ਼ਾਂ ਮਿਕਸ ਹੋ ਗਈਆਂ ਜੀ।
ਆ ਗਈਆਂ ਜੀ, ਆ ਗਈਆਂ।
ਠੀਕ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਸਾਰੀਆਂ ਚੀਜ਼ਾਂ ਲਗਭਗ ਲਗਭਗ ਇਹਦੇ ਚਾਰਾਂ ਦਾ ਕੰਬੀਨੇਸ਼ਨ ਹੈਗਾ। ਡਾਕਟਰ ਸਾਹਿਬ, ਫਿਰ ਇਹ ਤਾਂ ਬਣਾ ਕੇ ਵੀ ਰੱਖ ਸਕਦੇ ਹਾਂ ਜੀ ਆਪਾਂ, ਮਤਲਬ ਬਰਤਨ ਦੇ ਵਿੱਚ ਕਿਸੇ 'ਚ, ਏਅਰ ਟਾਈਟ ਕੰਟੇਨਰ 'ਚ ਜਾਂ ਕਿਸੇ 'ਚ?
ਬਿਲਕੁਲ ਬਣਾ ਕੇ ਰੱਖ ਸਕਦੇ ਤੇ ਆਪਾਂ ਤੁਹਾਨੂੰ ਸਮਝਾਉਣ ਲਈ, ਸਿਰਫ ਸਮਝਾਉਣ ਪਿੱਛੇ ਕਰਦੇ ਪਏ ਹਾਂ ਜੀ। ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਹੱਥ ਨਾਲ ਹੀ ਇਦਾਂ ਕਰਕੇ ਮਿਕਸ ਕਰ ਲੈਣਾ। ਦੇਖੋ, ਨੁਸਖਾ ਫਾਰਮੂਲਾ ਬਣ ਕੇ ਤਿਆਰ ਹੈ ਜੀ ਬਿਲਕੁਲ। ਬਟ ਇਹ ਵੇ ਕਿ ਇਹਨੂੰ ਅਸੀਂ ਜ਼ਿਆਦਾ ਨਹੀਂ ਬਰੀਕ ਕੀਤਾ ਸਮਾਂ ਬਚਾਉਣ ਪਿੱਛੇ। ਤੁਸੀਂ ਇਹਨੂੰ ਜੇ ਜ਼ਿਆਦਾ ਬਰੀਕ ਕਰਕੇ ਯੂਜ਼ ਕਰਨਾ ਚਾਹੁੰਦੇ ਹੋ ਤੇ ਜ਼ਿਆਦਾ ਬਰੀਕ ਕਰਕੇ ਵੀ ਯੂਜ਼ ਕਰ ਲਓ।
ਇਹ ਵੀ ਚੱਲ ਸਕਦਾ ਜੀ।
ਐਦਾਂ ਵੀ ਚੱਲੇਗਾ ਜੀ ਬਿਲਕੁਲ, ਜੇ ਤੁਸੀਂ ਕਰਨਾ ਚਾਹੋ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾ ਸਕਦੇ ਹਾਂ ਫਰੂਕੀ ਸਾਹਿਬ, ਉਹ ਹੈਗੀ ਹੈ ਮਿਸ਼ਰੀ, ਉਹ ਆਪਾਂ ਦੱਸ ਚੁੱਕੇ ਹਾਂ ਆਲਰੇਡੀ। ਤੇ ਜੇ ਤੁਹਾਨੂੰ ਇਹਦਾ ਸਵਾਦ ਜ਼ਿਆਦਾ ਕੌੜਾ ਲੱਗਦਾ ਜਾਂ ਬੱਕ-ਬੱਕਾ ਲੱਗਦਾ ਜਾਂ ਕੁਝ ਵੀ ਲੱਗਦਾ, ਕਸੈਲਾ ਲੱਗਦਾ, ਤੇ ਤੁਸੀਂ ਇਹਦੇ ਵਿੱਚ ਜਿੰਨੀ ਇਹ ਪਾਊਡਰ ਬਣਿਆ, ਇਹਦੇ ਨਾਲ ਬਰਾਬਰ ਮਿਕਦਾਰ ਦੇ ਵਿੱਚ ਧਾਗੇ ਵਾਲੀ ਮਿਸ਼ਰੀ ਕੁੱਟ ਕੇ ਐਡ ਹਾਂਜੀ, 50 ਗ੍ਰਾਮ ਪਾ ਲਓ, ਬਿਲਕੁਲ ਬਹੁਤ ਸਹੀ ਹੈ ਜੀ, 50 ਗ੍ਰਾਮ ਪਾ ਲਓ। ਬਾਕੀ ਸਾਰੀਆਂ ਚੀਜ਼ਾਂ 20-20 ਗ੍ਰਾਮ ਹੋ ਗਈਆਂ ਤੇ ਜਿਹੜੀ ਧਾਗੇ ਵਾਲੀ ਮਿਸ਼ਰੀ ਉਹ 50 ਗ੍ਰਾਮ ਹੋ ਗਈ ਜੀ।
ਠੀਕ ਹੈ ਜੀ।
ਤੇ ਉਹਨੂੰ ਤੁਸੀਂ ਰਾਤ ਨੂੰ ਸੌਣ ਵੇਲੇ, ਸਿਰਫ ਦਿਹਾੜੀ 'ਚ ਇੱਕ ਵਾਰੀ ਰਾਤ ਨੂੰ ਸੌਣ ਵੇਲੇ, ਐਟ the bed time ਜਿਹਨੂੰ ਆਪਾਂ ਕਹਿੰਦੇ ਇੰਗਲਿਸ਼ 'ਚ ਬੈੱਡ ਟਾਈਮ, ਤੁਸੀਂ ਇਹਨੂੰ ਇੱਕ ਚਮਚਾ ਤੇ ਵੀ ਥੋੜ੍ਹਾ ਜਿਹਾ ਊਣਾ ਰੱਖ ਕੇ, ਮਤਲਬ ਪੌਣਾ ਚਮਚਾ ਕਹਿ ਲਓ ਤੁਸੀਂ, 75% ਚਮਚੇ ਦਾ ਤੁਸੀਂ ਉਹ ਲੈ ਲਓ ਤੇ ਲਗਾਤਾਰ ਸਿਰਫ 10 ਦਿਨ ਲੈ ਕੇ ਦੇਖੋ।
ਠੀਕ ਹੈ, ਮਤਲਬ ਪੌਣਾ ਚਮਚਾ ਕਾਫੀ ਹੈ। ਠੀਕ ਹੈ।
10 ਦਿਨਾਂ ਦੇ ਵਿੱਚ ਤੁਹਾਡੀ ਤਾਕਤ ਜਿਹੜੀ ਕਿ ਪਲੱਸ 40 ਤੇ ਹੋਣ ਤੋਂ ਬਾਅਦ ਜਾਂਦੀ ਲੱਗਦੀ ਹੈ, ਉਹ ਆਂਦੀ ਲੱਗੇਗੀ।
ਹਾਂਜੀ, ਕੀ ਬਾਤ ਹੈ।
ਜਿਹੜੀ ਜਾਂਦੀ ਲੱਗਦੀ ਸੀ ਉਹ ਆਂਦੀ ਲੱਗੇਗੀ। ਤੁਹਾਨੂੰ ਆਪੇ ਪਤਾ ਲੱਗੇਗਾ ਵੀ ਮੈਂ 40 ਸਾਲ ਦਾ ਹੋ ਗਿਆ, ਜਿੱਦਾਂ ਦਾ ਮੈਂ 20 ਸਾਲਾਂ ਦਾ ਹੁੰਦਾ ਸੀ ਜਾਂ ਜਿੱਦਾਂ ਦਾ ਮੈਂ 25 ਸਾਲਾਂ ਦਾ ਹੁੰਦਾ ਸੀ, ਜਿਹੜਾ ਸਰੂਰ, ਜਿਹੜੀ ਜਵਾਨੀ ਦੇ ਆਨੰਦ ਮੈਨੂੰ ਉਦੋਂ ਆਉਂਦੇ ਸੀਗੇ, ਉੱਦਾਂ ਦੇ ਆਨੰਦ, ਉੱਦਾਂ ਦਾ ਮੇਰਾ ਪਾਰਟਨਰ ਮੇਰੇ ਨਾਲ ਖੁਸ਼ ਹੋਣਾ ਸ਼ੁਰੂ ਹੋ ਗਿਆ ਤੇ ਤੁਹਾਡੀ ਜ਼ਿੰਦਗੀ ਆਟੋਮੈਟਿਕਲੀ ਚੇਂਜ ਹੋ ਜਾਏਗੀ ਬਿਨਾਂ ਕਿਸੇ ਅਖੌਤੀ vaid ਕੋ ਜੇਬਾਂ ਕਟਾਏ।
ਕੀ ਬਾਤ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹੜੀ ਸਾਰੇ ਚੀਜ਼ਾਂ ਦਾ ਹੈਗਾ, ਤੁਸੀਂ ਕੋਈ ਹੋਰ ਵੀ ਕੰਬੀਨੇਸ਼ਨ ਬਣਾਇਆ ਹੋਇਆ, ਮਤਲਬ ਜਿਹੜਾ ਅਸੀਂ ਕਹਿ ਲਈਏ ਕਿ ਗਾਗਰ 'ਚ ਸਾਗਰ ਭਰਿਆ ਹੋਵੇ ਤੁਸੀਂ?
ਬਿਲਕੁਲ ਜੀ ਬਿਲਕੁਲ, ਗਾਗਰ 'ਚ ਸਾਗਰ ਭਰ ਕੇ ਰੱਖਿਆ ਜੀ। ਆ ਦੇਖੋ ਤੁਹਾਡੇ ਸਾਹਮਣੇ।
ਅੱਛਾ, ਮਤਲਬ ਤੁਸੀਂ ਕੈਪਸੂਲ 'ਚ ਭਰਤਾ, ਗਾਗਰ 'ਚ ਨਹੀਂ ਭਰਿਆ।
ਦੇਖੋ, ਇਹ ਹੈਗਾ ਜੀ ਸਾਡਾ ਸਭ ਤੋਂ ਵਧੀਆ ਜਿਹੜਾ ਕੈਪਸੂਲ ਜਿਹਨੂੰ ਆਪਾਂ ਕਹਿੰਦੇ ਆ, ਹਾਂ, ਬ੍ਰੇਕਾਂ ਫੇਲ ਤੋਂ ਜਿਹੜਾ ਕੈਪਸੂਲ ਬਣਾਇਆ ਆਪਾਂ, ਸਭ ਤੋਂ ਵਧੀਆ ਇਹ ਕੈਪਸੂਲ, ਇਹਨੂੰ ਆਪਾਂ ਕਹਿੰਦੇ ਲਾਲੀ ਵਿਖਾਊ ਕੈਪਸੂਲ।
ਠੀਕ ਹੈ ਜੀ।
ਇਹ ਚਿਹਰੇ ਤੇ ਲਾਲੀ ਵੀ ਲਿਆਊਗਾ ਤੇ ਤੁਹਾਨੂੰ ਉੱਦਾਂ ਵੀ ਜਲਵਾ ਦਿਖਾਊ ਪੂਰਾ।
ਠੀਕ ਹੈ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਫਰੂਕੀ ਸਾਹਿਬ ਕੈਮਰੇ ਮੂਹਰੇ ਨਾ ਇਹਨੂੰ ਤੁਹਾਨੂੰ ਓਪਨ ਕਰਕੇ ਦਿਖਾਉਣ ਲੱਗਾ ਜੇ ਕਿ ਆਮ ਤੌਰ ਤੇ ਜਿਹੜੇ ਆਪਾਂ ਬਾਜ਼ਾਰਾਂ ਚੋਂ ਕੈਪਸੂਲ ਲੈਂਦੇ ਆ ਨਾ, ਤੇ ਇਸ ਕੈਪਸੂਲ ਦੇ ਵਿੱਚ ਕੀ ਫਰਕ ਹੈ।
ਕੀ ਬਾਤ। ਠੀਕ ਹੈ।
ਦੇਖੋ ਇਹਦੇ ਵਿੱਚ ਨਾ, ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਇੱਕ ਵਾਰੀ ਮਾੜਾ ਜਿਹਾ ਲਾਈਵ ਖੋਲ ਕੇ ਦਿਖਾਉਣ ਲੱਗੇ ਆ। ਇਹਦੇ ਵਿੱਚ ਦੇਖੋ, ਤੁਹਾਨੂੰ ਕੋਈ ਚਿੱਟੀ ਚਿੱਟੀ ਚੀਜ਼ ਲੱਭੇਗੀ ਤਾਂ ਦੱਸਿਓ ਮੈਨੂੰ।
ਕੋਈ ਚਿੱਟੀ।
ਜਿਹੜੀ ਬਾਜ਼ਾਰ ਚੋਂ ਕੈਪਸੂਲ ਮਿਲਦੇ ਨੇ ਉਹਨਾਂ ਦੇ ਵਿੱਚ ਚਿੱਟੇ ਰੰਗ ਦਾ ਪਾਊਡਰ ਨਿਕਲਦਾ।
ਠੀਕ ਹੈ।
ਉਹਦਾ ਮਤਲਬ ਇਹ ਹੁੰਦਾ ਵੀ ਉਹ ਦਵਾਈ ਜਿਹੜੀ ਹੈ ਉਹ ਆਯੁਰਵੈਦਿਕ ਦਵਾਈ ਨਹੀਂ ਹੈਗੀ, ਉਹ ਜੜੀਆਂ ਬੂਟੀਆਂ ਵਾਲੀ ਦਵਾਈ ਨਹੀਂ ਹੈਗੀ।
ਠੀਕ ਹੈ।
ਉਹ ਦਵਾਈ ਹੁੰਦੀ ਹੈ ਦੂਜੀ, ਉਹ ਕਹਿੰਦੇ ਉਹਨੂੰ ਦੂਜੀ ਹੈ, ਪਰ ਉਹ ਹੁੰਦੀ ਜਿਹੜੀ ਹੈ ਨਾ ਉਹ ਐਲੋਪੈਥੀ ਦਵਾਈ ਹੁੰਦੀ ਹੈ। ਉਹਦੇ ਵਿੱਚ ਕੋਈ ਨਾ ਕੋਈ ਸਾਲਟ ਇੱਦਾਂ ਦਾ ਪਾਇਆ ਹੁੰਦਾ ਜਿਹੜਾ ਤੁਰੰਤ ਫਾਇਦਾ ਕਰਦਾ। ਇਹ ਸਾਡਾ ਜਿਹੜਾ ਕੈਪਸੂਲ ਹੈ ਇਹ ਤੁਰੰਤ ਤੇ ਫਾਇਦਾ ਕਰੇਗਾ, ਬਟ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਐਲੋਪੈਥਿਕ ਸਾਲਟ ਨਹੀਂ ਹੈਗਾ, ਕੈਮੀਕਲ ਨਹੀਂ ਹੈਗਾ, ਜਿਹੜਾ 100% ਨੈਚੁਰਲ ਹੈ।
100% ਨੈਚੁਰਲ ਹੈ ਜੀ।
ਜੇ ਕਹੋਗੇ ਲੈਟਰ ਪੈਡ ਦੇ ਉੱਤੇ ਲਿਖ ਕੇ ਵੀ ਦਵਾਂਗੇ ਨਾਲ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ। ਚਲੋ ਸੋ ਦੇਖੋ, ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਅੱਜ ਬ੍ਰੇਕਾਂ ਫੇਲ ਤੋਂ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ। ਡਾਕਟਰ ਸਾਹਿਬ ਦਾ ਕਹਿਣਾ ਹੈ ਨੁਸਖਾ ਫਾਰਮੂਲਾ ਬਣਾਉਣ ਤੋਂ ਬਾਅਦ ਚਮਚੇ ਦਾ ਅੱਧਾ, ਅਸੀਂ ਕਹਿ ਲਈਏ ਪੌਣਾ ਚਮਚਾ, ਇਸੇ ਤਰੀਕੇ ਨਾਲ ਅਸੀਂ ਦੁੱਧ ਦੇ ਵਿੱਚ ਇਹਨੂੰ ਖੜੇ ਖੜੇ ਵੀ ਅਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹਾਂ ਔਰ ਉਸ ਤੋਂ ਬਾਅਦ ਵੀ ਇਹਦਾ ਇਸਤੇਮਾਲ ਅਸੀਂ ਤਰੀਕੇ ਨਾਲ ਕਰਕੇ, ਇਹ ਦੇਖੋ ਅਸੀਂ ਇਸ ਤੋਂ ਬਾਅਦ ਇਹਨੂੰ ਘੋਲ ਲੈਣਾ। ਘੋਲਣ ਤੋਂ ਬਾਅਦ ਜਿਹੜਾ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਲਗਭਗ ਲਗਭਗ ਬਣ ਕੇ ਤਿਆਰ ਹੈ। ਔਰ ਰਾਤ ਵੇਲੇ ਕਿੰਨੇ ਟਾਈਮ ਪਹਿਲਾਂ ਲੈ ਲਈਏ ਜੀ ਇਹਨੂੰ?
ਰਾਤ ਨੂੰ ਜਦੋਂ ਤੁਸੀਂ ਸੌਣਾ, ਉਸ ਤੋਂ ਘੱਟੋ ਘੱਟ 1 ਘੰਟਾ ਪਹਿਲਾਂ ਲੈਣਾ। ਤੇ ਇੱਕ ਮੈਂ ਤੁਹਾਨੂੰ ਹੋਰ ਇਹ 'ਚ ਆਫਰ ਦੇਣ ਲੱਗਾ ਆਪਣੇ ਵੱਲੋਂ ਕਿ ਇਹ ਜਿਹੜਾ ਲਾਲੀ ਭਖਾਊ ਕੈਪਸੂਲ ਹੈ, ਜਿਹੜਾ ਬੰਦਾ ਕਹਿੰਦਾ ਨਾ ਮੈਂ ਘਰ ਬਣਾਉਣਾ, ਜਾਂ ਮੈਨੂੰ ਦੱਸੋ ਵੀ ਇਹਦੇ ਵਿੱਚ ਕੰਪੋਜੀਸ਼ਨ ਕੀ ਪਾਈ ਹੈ, ਕਿਹੜੀਆਂ ਜੜੀਆਂ ਬੂਟੀਆਂ ਕਿੰਨੀਆਂ ਪਾਉਂਦੇ ਹੋ, ਇਹਦਾ ਫਾਰਮੂਲਾ ਦੱਸੋ, ਤੇ ਲਾਲੀ ਭਖਾਊ ਕੈਪਸੂਲ ਲਿਖ ਕੇ ਨਾਲ ਫਾਰਮੂਲਾ ਲਿਖ ਕੇ ਥੱਲੇ ਕਮੈਂਟ ਕਰੋ।
ਠੀਕ ਹੈ ਜੀ,
ਤੁਹਾਨੂੰ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਅਸੀਂ ਪਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ। ਬਿਲਕੁਲ ਤੁਹਾਨੂੰ ਆਪਣਾ ਫਾਰਮੂਲਾ ਫ੍ਰੀ ਆਫ ਕਾਸਟ ਦਵਾਂਗੇ।
ਕੀ ਬਾਤ ਹੈ ਸਰ। ਡਾਕਟਰ ਸਾਹਿਬ, ਮੈਨੂੰ ਤਾਂ ਇਹ ਲੱਗਦਾ ਜੀ ਜਿਸ ਤਰੀਕੇ ਨਾਲ ਅਸੀਂ ਗਿਰੀਆਂ ਵਾਲਾ, ਬਦਾਮਾਂ ਵਾਲਾ ਦੁੱਧ ਯੂਜ਼ ਕਰਦੇ ਹਾਂ ਸਰਦੀਆਂ ਦੇ ਵਿੱਚ, ਤੇ ਇਹ ਗਿਰੀਆਂ ਬਦਾਮਾਂ ਤੋਂ ਵੀ ਵੱਧ ਕੰਮ ਕਰੇਗਾ ਜੀ ਫਿਰ ਇਹ ਦੁੱਧ?
ਮੈਂ ਕਿਹਾ 100% ਕਰੇਗਾ। ਤੁਹਾਡੀ ਜਿਹੜੀ ਗਵਾਚੀ ਹੋਈ ਜਵਾਨੀ ਹੈ, ਚਾਹੇ ਤੁਹਾਡੀ ਉਮਰ 20 ਸਾਲ ਦੀ ਕਿਉਂ ਨਹੀਂ, 20 ਸਾਲ ਦੇ ਬੱਚਿਆਂ ਨੂੰ ਵੀ ਅੱਜ ਦੀ ਡੇਟ 'ਚ ਪ੍ਰੋਬਲਮ ਹੈਗੀ ਆ ਵਾਲੀ, ਉਹਨਾਂ ਦੀਆਂ ਵੀ ਬ੍ਰੇਕਾਂ ਫੇਲ ਹੀ ਨੇ।
ਠੀਕ ਹੈ
ਉਹ ਪਤਾ ਉਹਨਾਂ ਨੇ ਵੀ ਕੀ ਕੰਮ ਕੀਤੇ ਨੇ, ਉਹਨਾਂ ਕਰਕੇ ਉਹਨਾਂ ਦੀ ਪ੍ਰੋਬਲਮ ਆਈ ਹੈ। ਉਹ ਵੀ ਜੇ ਛੋਟੀ ਉਮਰ ਦਾ ਕੋਈ ਬੱਚਾ ਵੀ ਯੂਜ਼ ਕਰੇਗਾ, ਉਹਨੂੰ ਵੀ ਬਰਾਬਰ ਫਾਇਦਾ ਹੋਏਗਾ। ਜੇ ਤੁਹਾਡੀ ਉਮਰ 50 ਸਾਲ ਤੋਂ ਉੱਪਰ ਹੈ, ਤੁਹਾਨੂੰ ਡਾਇਬਟੀਜ਼ ਹੈਗੀ ਹੈ, ਤੁਸੀਂ ਬਿਨਾਂ ਮਿਸ਼ਰੀ ਤੋਂ ਯੂਜ਼ ਕਰੋਗੇ, ਤੁਹਾਨੂੰ ਵੀ ਉਨਾ ਹੀ ਫਾਇਦਾ ਹੋਏਗਾ, ਕਿਉਂਕਿ ਜਿਹੜੀਆਂ ਆਯੁਰਵੈਦਿਕ ਚੀਜ਼ਾਂ ਨੇ ਨਾ, ਇਹਨਾਂ ਦਾ ਫਾਇਦਾ ਬਰਾਬਰ ਹੁੰਦਾ, ਬਹੁਤ ਵਧੀਆ ਹੁੰਦਾ।
ਜੀ, ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇਹ ਬ੍ਰੇਕਾਂ ਫੇਲ ਤੋਂ ਦੁੱਧ ਦਾ ਅੱਜ ਅਸੀਂ ਜਿਹੜਾ ਅਸੀਂ ਕਹਿ ਲਈਏ ਕਿ ਨੁਸਖਾ ਫਾਰਮੂਲਾ ਸਾਡੇ ਕੋਲੋਂ ਬਣਵਾਇਆ ਔਰ ਦੱਸਿਆ ਕਿ ਕਿਸ ਤਰੀਕੇ ਨਾਲ ਜਿਨ੍ਹਾਂ ਨੂੰ ਡਰ ਲੱਗਦਾ ਹੈਗਾ ਤੇ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਕੋਈ ਦਿਲਚਸਪੀ ਨਹੀਂ ਹੈ ਆਪਣੀ ਵਿਆਹੁਤਾ ਲਾਈਫ ਦੇ ਵਿੱਚ ਬ੍ਰੇਕਾਂ ਫੇਲ ਹੋਣ ਕਰਕੇ, ਤਾਂ ਇਹ ਦੁੱਧ ਜਿਵੇਂ ਹੀ ਉਹ ਇਨਟੇਕ ਕਰਨਾ ਸ਼ੁਰੂ ਕਰਨਗੇ, ਡਾਕਟਰ ਸਾਹਿਬ ਪਹਿਲੇ ਦਿਨ ਅਸਰ ਦਿਖਾਏਗਾ?
101% ਦਿਖਾਏਗਾ ਜੀ।
ਪਹਿਲੇ ਦਿਨ?
ਮੈਂ ਕਿਹਾ ਪੂਰੀ ਗਰੰਟੀ ਮੇਰੀ, ਜਿਹਨੂੰ ਨਾ ਦਿਖਾਏ।
ਕੀ ਬਾਤ, ਅੱਛਾ
ਕਿਉਂਕਿ ਦੇਖੋ ਪਤਾ ਹੀ ਗੱਲ ਹੈ, ਇਹ ਚੀਜ਼ਾਂ ਹੈਗੀਆਂ ਨੈਚੁਰਲ, ਜਦੋਂ ਹੀ ਤੁਹਾਡੇ ਬਲੱਡ ਦੇ ਵਿੱਚ ਇਹਨਾਂ ਨੇ ਐਂਟਰ ਕਰਨਾ ਹੈ, ਇਹਨਾਂ ਨੇ ਆਪਣਾ ਜਲਵਾ ਦਿਖਾਉਣਾ ਸ਼ੁਰੂ ਕਰ ਦੇਣਾ, ਆਪਾਂ ਨੂੰ ਮਹਿਸੂਸ ਹੋਣਾ ਸ਼ੁਰੂ ਕਰ ਦੇਣਾ ਵੀ ਮੈਂ ਅੱਗੇ ਨਾਲੋਂ ਕੁਝ ਚੇਂਜਸ ਆ ਗਏ ਨੇ ਮੇਰੇ ਵਿੱਚ।
ਠੀਕ ਹੈ, ਅਸਰ ਦਿਖਾਣਾ
ਇੱਕ ਰਾਹ ਦਾ ਪਤਾ ਲੱਗਣ ਲੱਗ ਪੈਂਦਾ ਵੀ ਆਪਾਂ ਇੱਕ ਚੰਗੇ ਰਾਹ ਤੇ ਸਹੀ ਟਰੈਕ ਦੇ ਉੱਤੇ ਮੇਰੀ ਗੱਡੀ ਤੁਰ ਪਈ ਹੈ, ਅੱਜ ਨਹੀਂ ਤੇ ਕੱਲ ਬ੍ਰੇਕ ਮਾੜੀ ਮਾੜੀ ਲੱਗਣੀ ਸ਼ੁਰੂ ਹੋ ਗਈ ਹੈ, ਫਿਰ ਪੂਰੀ ਵੀ ਲੱਗੇਗੀ।
ਜੀ, ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਉਂਕਿ ਬਹੁਤ ਵਾਰ ਹੁੰਦਾ ਕਿ ਡਿਸਕਸ ਕਰਨ ਤੋਂ ਬਾਅਦ ਤੁਸੀਂ ਟੋਟਕਿਆਂ ਨਾਲ, ਨੁਸਖਿਆਂ ਨਾਲ ਵੀ ਕੰਮ ਚਲਾ ਦਿੰਦੇ ਹੋ, ਦਵਾਈਆਂ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲਾਲੂ ਭਖਾਊ ਕੈਪਸੂਲ ਦੀ ਵੀ ਜ਼ਰੂਰਤ ਨਹੀਂ ਪੈਂਦੀ, ਫਿਰ ਮਿਲਣ ਦਾ ਕੀ ਢੰਗ ਹੈਗਾ ਜੀ ਤੁਹਾਨੂੰ?
ਮੈਨੂੰ ਮਿਲਣ ਦਾ ਬਹੁਤ ਆਸਾਨ ਹੈ ਜੀ। jalandhar ਬੱਸ ਸਟੈਂਡ ਦੇ ਕੋਲ ਆ ਜਾਓ ਤੁਸੀਂ, ਕਿੰਗ ਹੋਟਲ ਦੀ ਬੈਕ ਸਾਈਡ ਤੇ ਲਵਲੀ ਕਲਰ ਸਟੂਡੀਓ ਦੇ ਬਿਲਕੁਲ ਸਾਹਮਣੇ ਆਪਣਾ ਕਲੀਨਿਕ ਹੈ ਜੀ, 164/67 ਗੜਾ ਰੋਡ, jalandhar. ਆ ਕੇ ਮੈਨੂੰ ਮਿਲ ਲਓ। ਹਫਤੇ ਦੇ 7 ਦੇ 7 ਦਿਨ ਅਵੇਲੇਬਲ ਆ ਆਪਾਂ ਤੁਹਾਡੇ ਲਈ। ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਦੋਂ ਮਰਜ਼ੀ ਆਓ। ਜਦੋਂ ਵੀ ਆਉਣਾ ਤੁਸੀਂ ਇੱਕ ਦਿਨ ਪਹਿਲਾਂ ਜੇ ਸਮਾਂ ਲੈ ਕੇ ਆ ਜਾਓਗੇ, ਫਿਰ ਤੁਹਾਨੂੰ ਵੇਟਿੰਗ ਨਹੀਂ ਕਰਨੀ ਪਏਗੀ, ਵੇਟ ਦੇ ਵਿੱਚ ਤੁਹਾਡਾ ਸਮਾਂ ਨਹੀਂ ਵੇਸਟ ਹੋਏਗਾ। ਸੋ ਜਿੰਨੇ ਵੀ ਆਉਣਾ ਮੇਰੇ ਵੀਰ ਭਰਾ ਨੇ, ਮੇਰੀ ਬੇਨਤੀ ਹੈ ਵੀ ਆਉਣ ਤੋਂ ਪਹਿਲਾਂ ਆਪਣਾ ਸਮਾਂ ਜ਼ਰੂਰ ਲੈ ਲਿਓ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਆਪਣੀ ਵਿਆਹੁਤਾ ਲਾਈਫ ਦੇ ਵਿੱਚ, ਕੋਈ ਇੰਟਰਸਟ ਨਹੀਂ ਰਹਿੰਦਾ। ਸੋ ਲੱਗਦਾ ਕਿ ਇਹ ਬ੍ਰੇਕਾਂ ਫੇਲ ਹੋਣ ਤੋਂ ਜਿਹੜਾ ਇਹ ਦੁੱਧ ਹੈਗਾ ਕਾਫੀ ਹੱਦ ਤੱਕ ਤੁਹਾਡੇ ਲਈ ਕਾਰਗਰ ਸਾਬਿਤ ਹੋ ਸਕਦਾ। ਫਿਰ ਵੀ ਵੀਡੀਓ ਦੇ ਵਿੱਚ ਦਿਖਾਇਆ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਰਨ ਤੋਂ ਪਹਿਲਾਂ, ਕੋਈ ਵੀ ਟੋਟਕਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।